ਸਰ, ਕੀ ਨਾਮ ਤੁਹਾਡਾ?
ਹਨੀ ਤਰੇਨ।
ਸਰ, ਕੀ ਹੋਇਆ, ਕਿੱਥੇ ਘਟਨਾ ਹੋਈ ਹੈ ਵਾਲੀ?
ਇਹ ਘਟਨਾ ਧਾਰੀਵਾਲ ਟੱਪ ਕੇ ਜਾਪੂਵਾਲ ਅੱਡੇ ਹੋਈ ਹੈ, ਨੌਸ਼ਹਿਰਾ ਮੱ- ਨੌਸ਼ਹਿਰਾ ਮੱਝਾ ਸਿੰਘ ਟੱਪ ਕੇ।
ਨੌਸ਼ਹਿਰਾ।
ਰਾਤੀ ਸਾਡੇ ਮੈਰਿਜ ਸੀ, ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ, ਰਸਤੇ 'ਚ ਭਾਣਾ ਵਰਤ ਗਿਆ।
ਸਰ, ਹਾਂਜੀ। ਕੀ ਲੱਗਦੇ ਸੀ ਤੁਹਾਡੇ ਤੋਂ?
ਮੇਰੇ ਮਾਸੀ ਜੀ ਤੇ ਮਾਸੜ ਜੀ, ਤੇ ਨਾਲ ਉਹਨਾਂ ਦੇ ਇੱਕ ਹੋਰ ਮਾਸੀ ਮਾਸੜ ਜੀ, ਉਹ ਵੀ ਇੰਜਰਡ ਨੇ, ਉਹ ਵੀ ਸੀਰੀਅਸ ਨੇ। ਉਹ ਗੁਰਦਾਸਪੁਰ ਉਹਨਾਂ ਨੂੰ ਲੈ ਕੇ ਗਏ, ਉੱਥੋਂ ਫਸਟ ਏਡ ਦਵਾਉਂਦੇ ਪਏ ਆ ਈਐਮਸੀ ਹਸਪੀਟਲ।
ਸਰ, ਕਿੱਥੋਂ ਆਏ ਸੀ ਤੇ ਕੀ ਕਰਨਾ ਹੈ?
ਇਹ ਸ਼ਾਦੀ ਤੇ ਆਏ ਸੀ ਅੰਮ੍ਰਿਤਸਰ ਤੇ ਅੱਜ ਕੱਲ੍ਹ ਰਾਤ ਦੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ।
ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਇਹਨਾਂ ਦਾ?
ਟਰਾਲੀ ਖੜੀ ਸੀ ਰੋਡ ਸਾਈਡ ਤੇ, ਟਰਾਲੀ 'ਚ ਗੱਡੀ ਵੱਜੀ।
ਸਰ, ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬਹੂਆਂ।
ਕੋਈ ਨੌਕਰੀ ਕਰਦੇ ਸੀ ਕਿ?
ਨਹੀਂ ਨਹੀਂ, ਇਹਨਾਂ ਦਾ ਆਪਣਾ ਇੰਡਸਟਰੀ ਹੈ ਜੰਮੂ, ਆਪਣਾ ਕਾਰੋਬਾਰ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਬਸ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਥੋੜੀ ਦੇਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿ ਇਹਦਾ ਐਕਸੀਡੈਂਟ ਹੋ ਗਿਆ, ਤੇ ਅਸੀਂ ਉੱਥੇ ਫਿਰ ਪਹੁੰਚੇ ਆ ਤੇ ਉੱਥੇ ਜਾ ਕੇ ਪਤਾ ਲੱਗਾ। ਉਹ ਤੇ ਜਿਹੜੇ ਦੂਸਰੇ ਮਾਸੀ ਮਾਸੜ ਉਹਨਾਂ ਨੂੰ ਗੁਰਦਾਸਪੁਰ ਲੈ ਗਏ ਸੀ ਤੇ ਇਹਨਾਂ ਦੀ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਤੇ ਬਟਾਲੇ ਸਿਵਲ ਹਸਪੀਟਲ ਆਏ।
ਸਰ, ਕਹਿੰਦੇ ਵੀ ਜਦੋਂ ਵਿਆਹ ਕੋਈ ਹੁੰਦਾ ਤੇ ਉਹਨੂੰ ਗਹਿਣਾ ਬੜਾ ਹੁੰਦਾ ਵਾ, ਕੋਈ ਗਹਿਣੇ ਦਾ ਕੋਈ ਇੱਦਾਂ ਸਿਸਟਮ?
ਗਹਿਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ, ਉਹ ਹੁਣ ਪਵਾਤਾ ਦਾ ਉਹਨੇ ਬੈਗ 'ਚ, ਆਪਾਂ ਕੁਝ ਚੈੱਕ ਨਹੀਂ ਕੀਤਾ, ਬਾਕੀ ਜੋ ਹੈ ਠੀਕ ਹੈ।
ਪੁਲਿਸ ਨੇ ਕਹਿੰਦੇ ਵਾਪਸ ਕਰਤਾ ਤੁਹਾਨੂੰ ਗਹਿਣਾ?
ਹਾਂਜੀ ਹਾਂਜੀ, ਪੁਲਿਸ ਵਾਪਸ।
ਸਰ, ਜਿਹੜਾ ਐਕਸੀਡੈਂਟ ਹੋਇਆ ਇਹ ਕਿੱਥੇ ਹੋਇਆ ਤੇ ਕੀ ਕਿਸ ਤਰ੍ਹਾਂ ਹੋਇਆ?
ਇਹ ਆਪਣੇ ਜੀ ਨੌਸ਼ਹਿਰਾ ਮੱਝਾ ਸਿੰਘ ਦੇ ਲਾਗੇ ਆ ਜੀ। ਹਾਂ, ਆਪਣੇ ਵਿਆਹ ਵੇਖ ਕੇ ਆਉਂਦੇ ਸੀ ਸਾਰਾ ਪਰਿਵਾਰ ਅੰਮ੍ਰਿਤਸਰ ਤੋਂ, ਜਦੋਂ ਇਹ ਗੱਡੀ ਇਹਨਾਂ ਦੀ ਨੌਸ਼ਹਿਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰਾਲੀ ਦੇ ਵਿੱਚ ਵੱਜ ਗਈ, ਜਿਸ ਨਾਲ ਆਪਣੇ ਮੀਆਂ ਮੀਆਂ ਬੀਬੀ ਦੀ ਮੌਤ ਹੋ ਗਈ ਹੈ।
ਸਰ, ਕੀ ਨਾਮ ਹੈ ਇਹਨਾਂ ਦਾ, ਕੀ ਉਮਰ ਹੈ?
ਜੀਵਨ ਬਤਰਾ ਤੇ ਹਰਸ਼ ਬਤਰਾ ਜੀ, ਵਾਸੀ ਜੰਮੂ।
ਕਾਹਦੇ ਨਾਲ ਵੱਜੇਗਾ ਸਰ?
ਇਹ ਟਰਾਲੀ 'ਚ ਵੱਜੇ ਜੀ ਖੜੀ।
ਕੀ ਕਾਰਵਾਈ ਕਰਦੇ ਹੋ?
ਬਸ ਕਰਨ ਲੱਗੇ ਜੀ ਕਾਰਵਾਈ।